ਅਮਰਸਰ ਤੋਂ ਸਾਰੀ ਜਸ਼ਕੰਦਾ ਨੂੰ ਬਹੁਤ-ਬਹੁਤ ਸਵਾਗਤ ਹੈ। ਨਸ਼ੇ ਤੇ ਜੁਰਮ ਦੇ ਖਿਲਾਫ ਕੀਤੀ ਗਈ ਇਸ ਮੁਹਿੰਮ ਤੇ ਦ੍ਰਾਂਮ। ਮੁੱਖਤ ਪੁਲਿਸ ਅਮਰਸਰ ਦੇ ਥਾਣਾ ਗੜ ਕੀ ਮੰਨ ਮਿਲੀ ਇੱਕ ਵੱਡੀ ਕਾਮਯਾਬੀ। ਰੇਲਵੇ ਕਲੋਨੀ ਬੀ ਬਲਕ ਦੇ ਏਰੀਆ ਦੇ ਵਿੱਚੋਂ ਅਸਲ ਸੁਮਿਤ ਚਾਰ ਨੂੰ ਕੋਈ ਤਕਾਬੂ ਦੌਰਾਨ ਤਫ਼ਤੀਸ਼ ਪਤਾ ਲੱਗਾ ਕਿ ਇਹ ਕਿਸੇ ਗਨ ਹਾਊਸ ਨੂੰ ਲੁੱਟਣ ਦੀ ਤਿਆਰੀ ਕਰ ਰਹੇ ਸਨ। ਸ਼੍ਰੀ ਸ਼ਾਜੀਤ ਪੀਪੀਐਸ ਐਡੀਸਵੀ ਸਿਟੀ 1 ਵੱਲੋਂ ਦਿੱਤੀ ਗਈ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਹਮ ਸੱਪੀ ਦੇ ਫੱਦੀ ਚਰਮੀ ਖਾਸ ਲੋਕ ਮਾਮਲੋ ਕਮਿਸ਼ਨਰ ਪੁਲਿਸ ਅਮਰitsar ਸਰਦਾਰ ਗੁਰਪ੍ਰਤ ਸਿੰਘ ਭੁੱਲਰ ਦੇ ਸੰਨਦੇਸ਼ਾਂ ਤੇ ਸਾਡੇ ਏਸੀਪੀ ਸੈਂਟਰਲ ਅਤੇ ਐਸਐਚਓ ਡੀਟੀ ਦੀ ਨਾਮ ਲੜਨਜੀਤ ਕੌਰ ਦੀ ਟੀਮ ਨੇ ਇੱਕ ਸਫਲਤਾ ਹਾਸਲ ਕੀਤੀ ਜਿਸ ਦੇ ਵਿੱਚ ਇੱਕ ਗਰੋਹ ਦੇ 4 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ ਇਨਾਂ ਚਾਰਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੇ ਮੁਕੱਦਮਾ ਨੰਬਰ 113 ਅੰਡਰ ਸੈਕਸ਼ਨ 310 4 310 5 ਅਤੇ 25 ਆਮ ਜੈਕਟ ਦੇ ਵਿੱਚ ਜਿਹੜਾ ਦਰਜ ਕੀਤਾ ਗਿਆ ਹੈ ਇਸ ਇਹਨਾਂ ਦੋਸ਼ੀਆਂ ਦੇ ਵਿੱਚ ਸ਼ੀਲਾ ਅਖਿਲ ਅਜੇ ਸਿੰਘ ਤੇ ਅਮਨਦੀਪ ਚਾਰ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਇਹਨਾਂ ਕੋਲੋਂ ਦੋ ਦਾਤਰ ਤੇ ਇੱਕ ਜੁਟੀਲੀਗਲ ਵੈਪਨ ਪਤੀਪੁਰ ਤੇ ਪਲੱਸ 5 ਜਿਹੜੇ ਜਿੰਦਾ ਰਹ ਹੁੰਦਾ ਉਹ ਇਹਨਾਂ ਕੋਲੋਂ ਬਰਾਮਦ ਕੀਤੇ ਗਏ ਨੇ ਤੇ ਇਹਨਾਂ ਦੀ ਪੁੱਛਗਿੱਛ ਤੋਂ ਇਸ ਤਰ੍ਹਾਂ ਇਹ ਪਤਾ ਲੱਗਾ ਵੀ ਇਹ ਇੱਕ ਲੁੱਟ ਖੋਹ ਦੀਆਂ ਜਿਹੜੀਆਂ ਵਾਅਦਾਤਾਵਾਂ ਉਹਨਾਂ ਨੂੰ ਅੰਜਾਮ ਦਿੱਤੇ ਸੀ ਇਨਾਂ ਦੇ ਆਲਰੇਡੀ ਪਹਿਲਾਂ ਛੀਲੇ ਦੇ ਉੱਤੇ ਪੰਜ ਮੁਕਦਮੇ ਅਖਿਲ ਦੇ ਤੋਂ ਅਜੀਤ ਸਿੰਘ ਦੇ ਸੱਤ ਤੇ ਅਮਨਦੀਪ ਸਿੰਘ ਦੇ ਦੋ ਮੁਕਦਮੇ ਜਿਹੜੇ ਆਲਰੇਡੀ ਪਹਿਲਾਂ ਦਰਜ ਨੇ ਇਨਾਂ ਤੇ ਐਨਟੀਪੀਐਸ ਆਰਮਜ਼ੈਟ ਅਤੇ ਲੁੱਟਾਂ ਖੋਹ ਦੇ ਮੁਕਦਮੇ ਦਰਜ ਨੇ ਇਨਾਂ ਸਾਰਿਆਂ ਨੇ ਪਲੈਨਿੰਗ ਬਣਾ ਕੇ ਇਸ ਨਾਲ ਲੱਗਦੇ ਏਰੀਆ ਦੇ ਵਿੱਚ ਗਨ ਹਾਊਸ ਲੁੱਟਣ ਦੀ ਜਿਹੜੀ ਯੋਜਨਾ ਬਣਾਈ ਸੀ ਜਿਸ ਨੂੰ ਨਾਕਾਮ ਕਰਦਿਆਂ ਸਾਡੀ ਪੁਲਿਸ ਪਾਰਟੀ ਨੇ ਇਨਾਂ ਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕੀਤਾ ਇਨਾਂ ਦੇ ਪਾਸੋਂ ਹਥਿਆਰਾਂ ਤੋਂ ਇਲਾਵਾ ਜਿਹੜਾ ਗੈਸ ਕਟ ਰਿਹਾ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਤੇ ਇੱਕ ਜਿਹੜੀ ਬਹੁਤ ਵੱਡੀ ਵਾਰਦਾਤ ਆ ਉਸ ਨੂੰ ਜਿਹੜਾ ਅੰਜਾਮ ਦੇਣ ਤੋਂ ਪਹਿਲਾਂ ਰੋਕ ਲਿਆ ਗਿਆ